ਤੈਂ ਆਖੀ ਆ, ਹੁਣ ਤਾਂ ਤੂੰ ਸੌ ਕੁਛ ਕਹੇਂਗਾ।
ਕਿਵੇਂ?
ਅੰਦਰ ਹੀ ਕਰ ਦਾਂਗੇ ਇੱਥੇ ਅਸੀਂ ਤੈਨੂੰ ਇਹਨਾਂ ਨਾਲ। ਚਲੋ ਆ ਜਾਓ ਫਿਰ। ਆ ਗਏ ਜੀ, ਆ ਗਏ, ਇੱਧਰ ਆ ਗਏ। ਕਿੰਨੀ ਗਾਰੰਟੀ ਹੈ ਜੀ, ਕਿੰਨਾ ਵਜਾਉਣਗੇ ਖੇਤ?
ਕਿਹੜਾ ਲੈਣਾ ਹੈ?
ਆਹ ਜਿੰਨਾ ਵਜਾਊ ਜਾਂ ਅਲੱਗ ਅਲੱਗ ਹੈ ਸਾਰੇ?
सब अलग अलग है जी। आपके पास रोटर है?
सुपर।
सीडर में सर ये लगाओगे ना, जो जैसे ये भी लग जाता है, जो पहले चल रहा है उससे 50% प्लस कर देगा। जो भी पहले यूज कर रहे हो ना, उससे 50 प्लस।
यही यूज किया है दो बार सर मैंने।
हाँ जी, जी जी।
यही यूज किया है दो बार।
डिपेंड पे अलग अलग है सर।
हाँ।
क्योंकि देखो, कोई तो बताता है बता रहा हूँ, कहीं 80 बता रहा है, कहीं 120 बता रहा है, क्योंकि इसको काम ज़्यादा करना पड़ता है, क्योंकि डूंघाई में जा रहा है।
80 किल्ले ही बिके है मेरे से। जो देसी है ना, देसी, वो साली ज़्यादा भी बजा देती है, उसकी सेवा ऐसी होती है।
वो एलसी ब्लेड है।
हाँ।
समझ गया। ये 230 है सर मेले में, 250 था पहले, अब 230 है।
235। ਚਲੋ ਜੀ।
ਚਲੋ ਜੀ, ਲੁਧਿਆਣੇ ਮੇਲੇ ਤੇ ਆਏ ਸੀ।
ਤੁਹਾਡਾ ਉਹ 'ਚ ਕੋਈ ਕੰਮ ਨਹੀਂ। ਮਸ਼ੀਨਾਂ ਦਿੰਦੇ ਹੋ ਕਿ ਇਹੀ ਦਿੰਦੇ ਹੋ ਚੀਜ਼ਾਂ?
ਆਹ ਦਿੰਦੇ ਆ ਬਈ, ਮਸ਼ੀਨ ਦੇ ਵਿਚਲਾ ਸਮਾਨ ਦਿੰਦੇ ਆ।
Okay, okay.
ਬਾਈ, ਪੁਰਜੇ ਦਿੰਦੇ ਆ ਮਸ਼ੀਨ ਦੇ।
ਆ ਜਾਓ ਅੰਦਰ ਫਿਰ, ਉੱਧਰ ਲੱਗੀ ਮਸ਼ੀਨਰੀ। ਚਲੋ ਜੀ।
ਆ ਜਾਓ ਜੀ ਅੱਗੇ। ਪੰਪ ਲੈਣਾ ਓਏ?
ਇਹਨਾਂ ਦੇ ਘਰੇ ਪਿਆ ਮੇਰਾ ਪੰਪ, ਲੈ ਕੇ ਜਾਣਾ ਯਾਰ।
ਪੰਪ ਤੁਹਾਡੇ ਘਰੇ ਪਿਆ ਮੇਰਾ ਨਾ ਓਏ।
ਤੁਹਾਡੇ ਘਰੇ ਆ।
ਟਾਇਰ ਦਿਖਾਉਣੇ ਆਗੇ।
ਮੈਂ ਗਿੱਲੇ ਦਾ ਮੇਰੇ ਜਾਲੀਆਂ ਮੁੱਕਰ ਗਿਆ, ਭੈਣ ਜਾਲੀਆਂ ਲੈ ਆਇਆ ਚੱਕ ਕੇ ਉਹਦੇ ਘਰੋਂ। ਤੂੰ ਜਾਲੀਆਂ ਉੱਤੇ ਉੱਤੇ ਨੇ।
ਬੈਗ ਲੈਣ ਆ ਗਿਆ। ਇਹ ਨਹੀਂ ਕੋਈ ਹੋਰ ਬੈਗ ਵਾਲਾ।
ਉਹ ਕਹਿੰਦਾ ਹੈਗਾ ਦੇ ਦੇ ਨਾ।
ਉਹ ਬੋਬਲਾ ਟੁੱਟ ਗਿਆ ਇਹਨਾਂ ਦਾ। ਫੜੋ ਫੜੋ। 37,000 ਦੇ ਕਹਿੰਦਾ ਸੀ। 37 ਦੇ ਵਿੱਚ 12,000।
ਵਿੱਚ ਤਾਂ ਪਏ ਨੇ ਹਨਾ ਉਹ ਪੋਲੇ ਹੋਏ।
ਹਾਂ ਹੋਰ।
ਇਹ ਤਾਂ ਗਰਮੀ ਨਹੀਂ ਹੈਗੀ ਅੱਜ।
ਭੈਣ ਦਾ ਲੰਨ ਕੋਈ ਆਟੋ ਜਾਈ ਆਉਂਦਾ ਇੱਧਰ ਨੂੰ ਯਾਰ।
ਤੁਰ ਕੇ ਜਾਣਾ ਪਊ।
ਕਿਉਂ ਆਈ ਤਾਂ ਨਹੀਂ ਹੈ?
ਆ ਗਈ।
ਬਾਹਰ ਨਾ ਉਹਨੂੰ ਉੱਥੇ ਰੋਕ ਕੇ ਰੱਖ ਲੈ।
ਸੰਦਾ ਇਹ ਤੋਂ ਬਾਅਦ ਚੱਲੂ ਹਨਾ।
ਪੁੱਤਰ ਕਹਿੰਦਾ ਗੱਡੀ ਕੋਲ ਵਗ ਗਿਆ ਉਹਨੂੰ ਅੱਜਾ ਪਿੰਡ ਜਾਣ ਦੀ ਟਾਈਮ ਹੋ ਜੂ ਫਿਰ ਤਾਂ।
ਆਟੋ ਲੈਂਦਾ ਪੁੱਤਰ।
ਆਹ ਨੇ ਆਪਣੇ ਪਿੰਡ ਵਾਲੇ ਫਿਰੇ।
ਕਿੱਥੇ?
ਆਹ ਨੇ ਆਉਂਦੇ ਇਧਰੋਂ।
ਆਹ ਦੇ ਆਉਂਦਾ ਮਸ਼ੀਨਾਂ ਦੇ ਦੇ ਇਹਨਾਂ ਨੂੰ, ਕਹ ਘਰੇ ਲੈ ਜਾਓ।
ਹੋਰ।
ਕਹ ਗੱਡੀ ਰੱਖ ਲਓ ਉਧਰ।
ਪਤਾ ਸੀ ਵੀ ਤੂੰ ਪਤਾ ਨਹੀਂ।
ਕਿਉਂ?
ਕਿਉਂ?
ਓਏ।
ਅੱਖਾਂ ਦੇਖ ਕੇ ਦੱਸ ਦਿੰਦੇ ਅਸੀਂ।
ਓਏ ਆ ਜਾਓ ਇੱਧਰ, ਆਪਣੇ ਵਾਲੀ ਨਹੀਂ ਆ ਫਾਰਮ ਟਰੱਕ ਵਾਲੇ। ਓਏ ਆ ਜਾਓ ਯਾਰ।
ਝੋਲਾ ਲੈ ਗਿਆ ਯਾਰ।
ਕਿਹੜਾ ਰਾਜੂ ਇਹ? ਬਾਬਿਆਂ ਵਾਲਾ ਇਹ, ਬਾਬਿਆਂ ਵਾਲਾ।
ਐ ਨਾ ਗਿਆ ਯਾਰ।
ਤੇਜ਼ ਵਾਲਾ, ਤੇਜ਼ ਵਾਲਾ।
ਹੈਗਾ ਹੈਗਾ ਪੈ ਗਿਆ, ਬਾਪੂ ਪਤਾ ਹੀ ਲੱਗਿਆ ਜਾਣੀ ਨਹੀਂ ਆਈ।
ਫਿਰ ਟਾਵੇਂ ਹਲ ਦਬਾਉਣੇ ਤੈਨੂੰ ਅੱਜ।
ਆ ਜਾਓ ਫਾਰਮ ਟਰੱਕਾਂ ਕੋਲ। ਹੈਲੋ, ਫਾਰਮ ਟਰੱਕਾਂ ਕੋਲ ਮੈਂ ਗੱਲਾਂ ਮਾਰੂੰਗਾ। ਚੰਗਾ, ਬਸ ਸੁਣੀ ਚੱਲਿਓ। ਹਾਮੀ ਭਰਦਾ ਫਿਰ।
ਕਹਿੰਦੇ ਰੇਲ ਦੇ ਇੰਜਣ ਨਾਲ ਦਾ ਤੇ ਤੇਲ ਦੀ ਜਾਨ ਆ, ਨੀਲੇ ਰੰਗ ਦਾ ਘੋੜਾ ਜਿਹਨੂੰ ਆਖਦੇ ਤੂਫਾਨ ਆ।
ਓਏ ਪਿਛਲੇ ਵਾਰ ਇੱਥੇ ਪਰਚੀਆਂ ਨਹੀਂ ਸੀ ਪੈਂਦੀਆਂ।
ਤੇਲ ਵੀ ਵਾਲਾ ਛਕਦਾ ਨਹੀਂ ਕਹਿੰਦੇ, ਪ੍ਰੀਤੋਕੀ ਕੇਅਰ ਕਰਕੇ ਝੋਟਾ ਵੀ ਗੱਲ ਤੋਂ ਡਰਦਾ ਨਹੀਂ।
ਫਾਰਮ ਟਰੈਕ ਨਵੇਂ ਆਇਆ ਨਾ ਆਹ। ਬਾਲੇ ਤਕੜੇ ਬਾਲੇ ਤਕੜੇ ਕੱਢਿਆ ਤਾਂ।
ਤੇ ਇਸੇ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਫਾਰਮ ਟਰੈਕ ਤੇ ਪੂਰਾ ਮਾਣ ਆ, ਤਾਈਓ ਇਹ ਸਾਡੇ ਜ਼ਿਮੀਂਦਾਰ ਭਰਾਵਾਂ ਦੇ ਘਰਾਂ ਦੀ ਬਣਿਆ ਪੂਰੀ ਸ਼ਾਨ ਆ, ਬਣਿਆ ਪੂਰੀ ਸ਼ਾਨ ਆ।
60 55 ਨਵੀਂ ਸੋਚ ਕੱਢਤਾ ਹੈ ਓਏ।
ਤੇ ਸਾਡੀ ਕੰਪਨੀ ਦੇ ਵਿੱਚ ਸੰਜੀਵ ਸ਼ਰਮਾ ਜੀ, ਜੋ ਕਿ ਮਾਰਕੀਟਿੰਗ ਹੈਡ ਨੇ, ਇਹ ਬਹੁਤ ਇਹਨਾਂ ਦਾ ਸਾਥ ਦੇ ਰਹੇ ਨੇ। ਇਹ ਚੀਜ਼ਾਂ ਨੂੰ ਅੱਗੇ ਲਿਆਉਣ ਵਾਸਤੇ ਹਮੇਸ਼ਾ ਸਾਡੇ ਨਾਲ ਖੜੇ ਨੇ। ਤੇ ਇਹ ਵੀ ਦੋ ਸ਼ਬਦ ਹਿੰਦੀ ਚ ਕਹਿਣਾ ਚਾਹੁੰਦੇ ਨੇ ਹਰਿਆਣੇ ਵਾਲੇ ਵੀਰ ਨੇ ਤੇ ਦੂਜੇ ਵੀਰ ਨੇ, उनको हिंदी में बोलने के लिए 2 मिनट के लिए मैं दो शब्द कहना चाहूंगा। ये अपने पवित्र हाथों से और सुरीला से उनको थोड़ा सा 2 मिनट के लिए दो शब्द बोले।
ਕੋਈ ਨਾ ਕੋਈ ਗਲਤੀਆਂ ਤਾਂ ਕਰਦੇ। ਉਹਨਾਂ ਟੂਪ ਦਿੰਦੇ ਨੇ, ਉਹ ਟੂਪ ਦਿੰਦੇ ਨੇ, ਇਹ ਨਾਲ ਉਹ ਸਿੱਧੀ ਹੋ ਜਾਂਦੀ ਨਾਲ ਡੂਬ ਤੇ ਉਹ ਦੇ ਟੀਮ।
नमस्कार सभी किसान भाइयों का फार्म ट्रैक के स्टॉल पर बहुत बहुत हार्दिक स्वागत है। यहाँ पर उपस्थित सभी किसान भाइयों के लिए बहुत महत्वपूर्ण सूचना, फार्म ट्रैक ने कम कर दिया है जीएसटी के rate plus अपना Discount, सोने पे सुहागा।
Power track.
आइए किसान साथियों, फार्म ट्रैक के स्टॉल पर आइए और आकर्षक स्कीम फार्म ट्रैक 6055 9,34,990, फार्म ट्रैक 45 6,09,990, फार्म ट्रैक 6055 वर्ल्ड मैक्स में मिलेगा आपको 1,80,000 रुपए का उपहार।
ਔਰ ਭਾਜੀ ਹਿੰਦੀ ਵਾਲਿਆਂ ਨੂੰ ਵੀ ਸਮਝ ਆ ਗਿਆ, ਹੁਣ ਪੰਜਾਬੀ ਚ ਲੱਗ ਜਾਈਏ। ਕਹਿੰਦੇ 60 55 4x4 ਤੇ ਕੰਪਨੀ ਨੇ 1,80,000 ਦਾ ਡਿਸਕਾਊਂਟ ਦੇਤਾ ਤੇ ਦੂਜਾ 45 ਆਲੂਆਂ ਵਾਲਾ ਸਪੈਸ਼ਲ ਕਹਿੰਦੇ ਜਿਹੜਾ 7 ਲੱਖ ਦਾ ਸੀ 6 10 ਦਾ ਕਰਤਾ, 90,000 ਦਾ ਡਿਸਕਾਊਂਟ ਛੋਟੇ ਤੇ, ਤੇ ਵੱਡੇ ਤੇ 1,80,000 ਦਾ 4x4 ਤੇ। ਹੁਣ ਇੰਨੀਆਂ ਕੰਪਨੀ ਵੱਲੋਂ ਆਫਰਾਂ ਆ ਗਈਆਂ ਤੇ ਉੱਤੋਂ ਬੁਕਿੰਗਾਂ ਵੀ ਆ ਗਈਆਂ। ਜਿਹੜਾ ਬੁਕਿੰਗ 2 ਦਿਨ ਕਰਾਊਗਾ ਉਹਨੂੰ ਲੈਪਟਾਪ ਵੀ ਦੇ ਸਕਦੇ ਆ ਜੀ, ਉਹਨੂੰ ਫੋਨ ਵੀ ਮਿਲ ਸਕਦਾ, ਉਹਨੂੰ LED TV ਵੀ ਮਿਲ ਸਕਦਾ।
ਇਹਦਾ 780 ਆ ਬਾਈ।
ਹੁਣ ਗੱਲ ਪਿੱਛੇ ਹੋਈ, ਇੱਕ ਮੁੰਡਾ ਕਹਿੰਦਾ ਜੀ ਮੈਂ ਲੈਪਟਾਪ ਲੈਣਾ, ਬਾਪੂ ਕਹਿੰਦਾ ਮੈਂ ਟਰੈਕਟਰ ਲੈਣਾ। ਕੰਪਨੀ ਨੇ ਫਾਰਮ ਟਰੈਕ ਨੇ ਹੱਲ ਹੀ ਕਰਤਾ। ਕਹਿੰਦੇ ਤੁਸੀਂ ਟਰੈਕਟਰ ਲਓ, ਕਿਸਮਤ ਹੋਊਗੀ ਤੁਹਾਨੂੰ ਲੈਪਟਾਪ ਕੰਪਨੀ ਦੇਊਗੀ। ਤਾਂ ਇਹ ਸਕੀਮ ਦੇ ਵਿੱਚ ਫਾਇਦਾ ਲੈਣ ਲਈ ਜ਼ਰੂਰ ਆਪਣਾ ਨਾਮ ਦਰਜ ਕਰਾਓ ਜੀ ਬੁਕਿੰਗ ਸਕੀਮ ਦੇ ਵਿੱਚ। ਤੇ ਕੱਲ ਸ਼ਾਮ ਨੂੰ ਸਾਰਿਆਂ ਦੇ ਸਾਹਮਣੇ ਆਪਾਂ ਲੱਕੀ ਕੂਪਨ ਦੇ ਨਾਮ ਕੱਢਾਂਗੇ ਸ਼ਾਮ ਨੂੰ ਸਾਰਿਆਂ ਦੇ ਸਾਹਮਣੇ।
ਇਹ ਹਾਈ ਲੋ ਮੀਡੀਅਮ ਹੈ। ਇਹਦਾ ਗੇਅਰ ਦਾ ਤੇ ਆਪਣੇ ਗੇਅਰ ਦਾ ਤੇ ਹਿੱਸੇ ਦਾ ਫਰਕ ਹੈ।
ਤੇ ਜਿਹੜੇ ਵੀ
ਅੱਛਾ
ਉਹ ਈਆਈ ਚ ਆਉਂਦਾ, ਇਹ ਬੁੱਲ ਚ ਆਉਂਦਾ।
ਵੀਰ ਅੱਜ ਬੁਕਿੰਗ ਕਰਾਣਗੇ, ਜਿਵੇਂ ਕਿ ਤੁਹਾਨੂੰ ਦੇਖ ਹੀ ਲਈਆਂ ਤਿੰਨ ਵਰਲਡ ਮੈਕਸ ਦੀਆਂ, ਕੋਕੜੀ ਕਲਾ ਪਿੰਡ, ਉਹ ਜਿਹੜਾ ਸਿੰਗਰ ਦਾ ਪਿੰਡ ਹੈ ਜੀ, ਤਿੰਨ ਵਰਲਡ
ਅੱਛਾ, ਮਤਲਬ ਇਹ ਵੀ ਗੇਰਾਂ ਚ ਆਉਂਦਾਗਾ। ਉਹਦੀ ਕੀਮਤ ਕੀ ਹੈਗੀ ਜਿਹੜਾ ਗੇਰਾਂ ਚ ਆਉਂਦਾ? 3 ਸਪੀਡ ਆ।
ਇਹ 3 ਸਪੀਡ ਹੀ ਆ।
ਮੈਕਸ ਉਹਨਾਂ ਨੇ ਹੀ ਕਰਾਏ ਨੇ ਆ ਕੇ, ਇੱਕ ਬੰਦੇ ਨੇ ਇਕੱਠੇ
ਉਸ ਪਿੱਛੇ ਉਹਦਾ ਹੋਰ ਪੀਟੀਓ ਵਾਲਾ ਆ ਗਿਆ ਨਾ,
ਉਹ ਪੀਟੀਓ ਵਾਲਾ ਆ ਗਿਆ।
ਹੀ ਤਿੰਨ ਕਰਾਤੇ।
ਇੱਧਰ ਹੀ ਦੇ ਦੇ ਗੇਰਾਂ।
ਤੇ ਦੋ ਬਾਈਆਂ ਨੇ 47 ਪ੍ਰੋ ਮੈਕਸ ਜਿਹੜਾ 1.5 ਮਹੀਨੇ ਦੀ ਬੁਕਿੰਗ ਤੇ ਉਹ ਕਰਾਤਾ।
ਸਮਝ ਗਿਆ? ਇੱਕ ਬਸ ਇੱਕ ਥਾਂ 'ਚ ਹੀ ਦੇ ਦੇ।
ਇੱਕ ਬਾਈ ਹੋਰ ਆਇਆ 47 ਵਾਲਾ। ਤੇ ਸਵੇਰ ਤੋਂ ਮੈਂ ਜੋੜਦਾ ਚੱਲਾਂ ਜੀ, 80 ਬੁਕਿੰਗਾਂ ਹੋ ਗਈਆਂ ਨੇ ਤੇ ਬਾਕੀ ਹੋਰ ਚੱਲੀ ਜਾ ਰਹੀਆਂ ਨੇ।
ਇਹਦੀ ਤਾਕਤ ਤੇ ਫਾਰਮ ਟਰੈਕ ਦੀ ਤਾਕਤ ਦਾ ਕੀ ਅੰਤਰ ਹੈਗਾ ਕੋਈ?
ਹੁਣ ਸ਼ਾਮ ਤੱਕ ਦੇਖਦੇ ਆ ਨੰਬਰ ਕਿੱਥੇ ਤੱਕ ਪਹੁੰਚਦੇ ਨੇ।
ਤਾਕਤ ਦਾ ਕੋਈ ਅੰਤਰ ਨਹੀਂ ਹੈਗਾ, ਇਹਦੀ ਰਿਪੇਅਰ ਹੈਗੀ।
ਅੱਛਾ, ਕਾਮਯਾਬ ਘੱਟ ਆਉਂਦਾ ਹੈ ਨਾ,
ਤੇ ਇਹਨਾਂ ਦੇ ਵਿੱਚੋਂ ਹੀ
ਹਾਂਜੀ,
ਕਾਮਯਾਬ ਘੱਟ ਆਉਂਦਾ ਥੋੜਾ ਹੈ ਨਾ।
ਆਪਾਂ ਲੈਪਟਾਪ ਕੱਢਣਾ ਹੈ, LED TV ਕੱਢਣਾ ਹੈ, ਫੋਨ ਕੱਢਣੇ ਨੇ ਤੇ
ਕਾਮਯਾਬ ਪੰਜਾਬ 'ਚ ਘੱਟ ਵਾ, ਬਾਹਰ ਚੱਲਦਾ ਹੀ 75% ਫੇਰ ਆ ਉਹ 35%।
ਅੱਛਾ ਜੀ, ਹੁਣ ਜਿਵੇਂ ਵੀਡੀਓ ਵਗੈਰਾ ਦੇਖਦੇ ਆ, ਫਾਰਮ ਟਰੈਕ ਬਹੁਤ ਚੱਲ ਗਿਆ ਨਾ।
ਹੋਰ ਵੀ ਇਨਾਮ ਕੱਢਣੇ ਨੇ। ਤਾਂ ਜੇ ਤੁਹਾਨੇ ਟਰੈਕਟਰ ਲੈਣਾ ਹੀ ਹੈ ਤਾਂ PAU ਮੇਲੇ ਤੋਂ ਜ਼ਰੂਰ
ਫਾਰਮ ਟਰੈਕ ਪੰਜਾਬ 'ਚ ਆ ਜੋ ਆਪਾਂ ਦੇਖਦੇ।
ਅਸੀਂ 2001 ਤੋਂ ਲੈ ਕੇ ਫਾਰਮ ਟਰੈਕ ਹੀ ਵਰਤਿਆ,
ਸਕੀਮ ਦਾ ਫਾਇਦਾ ਲਓ।
ਹਾਂਜੀ ਹਾਂਜੀ, ਮੈਂ ਵੀ ਫਾਰਮ ਟਰੈਕ 'ਚ ਸੀ ਪਹਿਲਾਂ, ਮਕੈਨਿਕ ਵੀ ਕਰੀ ਹੋਈ ਆ, ਸੇਲਜ਼ਮੈਨੀ ਵੀ ਫਾਰਮ ਟਰੈਕ ਤੋਂ ਹੀ ਕਰੀ ਹੋਈ ਆ।
2001 ਫਿਰ 2015 ਚ ਲੈ ਲਿਆ ਸੀਗਾ। ਅੱਛਾ ਅੱਛਾ ਅੱਛਾ
ਹਾਂਜੀ ਹਾਂਜੀ, ਆਪਾਂ ਨੂੰ ਉਹਦੀ ਜੜ ਜੜ ਦਾ ਪਤਾ ਹੈ।
ਅੱਛਾ। ਪਹਿਲਾਂ ਤਾਂ ਉਹਦੇ ਗੇਅਰ ਗੂਰ ਬਹੁਤ ਭੈੜੇ ਆਉਂਦੇ ਹੁੰਦੇ ਸੀਗੇ,
ਗੇਅਰ ਗੀਰ ਬਹੁਤ ਭੈੜੇ ਹੁੰਦੇ ਸੀ, ਉਹ ਆਪਣੇ ਬੈਰਿੰਗ ਤੋਂ ਜਾਂਦਾ ਹੁੰਦਾ ਸੀ, ਇਹ ਵੀ ਤੁਹਾਨੂੰ ਪਤਾ ਹੈ।
ਜਾਂਦਾ ਸੀ। ਅਸੀਂ ਬਹੁਤ ਵਾਰ ਉਹਦੇ ਮਾਲ ਧਰਾ ਕੇ ਕਿਤੇ ਕੁਛ ਕਰਾ ਕੇ ਬਹੁਤ ਔਖਾ ਕੀਤਾ ਹੈਗਾ।
ਇਹ ਤੁਹਾਨੂੰ ਕਦੀ ਅਜੇ ਤੱਕ ਦੇਖਿਆ ਕਿਸੇ ਨੂੰ ਕੋਈ ਬੰਦਾ ਵੇਚਦਾ?
ਇਹ ਤਾਂ ਯਾਰ ਮੈਂ ਤਾਂ ਉਹਦੇ ਦੇਖਿਆ ਸੀ ਲੱਗਿਆ, ਕਹਿੰਦੇ ਵੀ ਉਹ ਕਿਹੜਾ ਹੁੰਦਾ ਚਾਰ ਵਾਲਾ ਗ੍ਰਾਈਂਡਰ ਆ, ਗਾਹ ਪਾ ਦਿੰਦਾ ਡੀ ਟਰੈਕ ਯਾਰ ਉਹਦਾ।
ਹਾਂ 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 ਹਾਂ,
ਆਪਣੇ ਰਿਸ਼ਤੇਦਾਰੀ ਜਾ ਚੌਕ ਕੇ
ਹਾਂਜੀ ਹਾਂਜੀ ਹਾਂਜੀ।
ਰਮਨ ਬੰਸਲ ਜਿੱਥੇ ਵੀ ਮੌਜੂਦ ਨੇ ਆ ਜਾਣ ਜੀ, ਕਿਉਂਕਿ
ਬਠਿੰਡੇ ਤੋਂ ਪੈ ਜਾਂਦਾ, ਉੱਥੇ ਬਹੁਤ ਤਕੜਾ ਹੈਗਾ।
ਕਿਹੜਾ ਪਿੰਡ ਹੈ ਤੁਹਾਡਾ?
ਹੋਰ ਆਏ ਨੇ ਜੀ ਬੁਕਿੰਗ ਵਾਸਤੇ ਬੰਦੇ, ਬੁਕਿੰਗ ਕਰਾਈ ਹੈ ਜੀ, ਹੋਰ ਬੁਕਿੰਗ
ਬਰਨਾਲੇ ਏਰੀਏ 'ਚ ਪੈਂਦਾ ਆਪਣਾ ਪਿੰਡ ਧੂਰਕੋਟ।
ਹਾਂਜੀ,
ਹੋਈ ਹੈ, ਉਹਨਾਂ ਨੂੰ ਆਪਾਂ ਟੋਏ ਮਾਡਲ ਤੇ ਹੋਰ ਗਿਫਟ ਦੇ ਰਹੇ ਆ ਜੀ।
ਆਇਓ ਇੱਧਰ ਦੇਖਦੇ ਆ।
ਇਹਨਾਂ ਨੇ 11,000 ਰੁਪਇਆ ਦੇ ਕੇ ਬੁਕਿੰਗ ਕਰਾ ਲਈ ਹੈ। ਤੇ ਐਵੇਂ ਹੀ ਸ਼ਾਮ ਤੱਕ ਮਾਹੌਲ ਚੱਲੀ ਜਾਣਾ ਜੀ। ਤੇ ਇਹਨਾਂ ਨੂੰ ਵੀ ਪਤਾ ਟਰੈਕਟਰ ਦਾ ਕਹਿੰਦੇ ਲੈਣਾ ਹੀ ਆ, PAU ਮੇਲੇ 'ਚ ਲਈਏ ਆਪਾਂ, ਲੈਪਟਾਪ ਤੇ ਹੋਰ ਇਨਾਮ ਜਿੱਤਣ ਦਾ ਮੌਕਾ ਮਿਲੂਗਾ।
ਆਈ ਆਇਓ।
ਤੇ ਮੈਂ ਹੋਰ ਸਾਡੀ ਟੀਮ ਦੇ ਮੈਂਬਰ ਬੰਸਲ ਸਾਹਿਬ, ਰਮਨ ਬੰਸਲ ਜੀ ਤੇ ਹੋਰਾਂ ਨੂੰ ਕਹਿਣਾ ਚਾਹੂੰਗਾ ਜੀ ਆ ਜਾਓ, ਇਹਨਾਂ ਨੂੰ ਬੁਕਿੰਗ ਅਮਾਉਂਟ ਲੈ ਕੇ ਇਹਨਾਂ ਨੂੰ ਟੋਏ ਮਾਡਲ ਤੇ ਇਹਨਾਂ ਨੂੰ ਗਿਫਟ ਦੇ ਕੇ ਇਹਨਾਂ ਦਾ ਮਾਣ ਸਨਮਾਨ ਕੀਤਾ ਜਾਵੇ ਜੀ, ਨਾਲੇ ਫੋਟੋ ਲਿੱਤੀ ਜਾਵੇ, ਮੇਲੇ ਦੇ ਵਿੱਚ ਬੁਕਿੰਗ ਲਿੱਤੀ ਦੀ ਫੋਟੋ ਕੀਤੀ ਜਾਵੇ।
ਕੱਟਣ ਵਾਲੀ ਆ, ਕੱਟਣ ਵਾਲੀ ਆ, ਝੋਨਾ ਲਾਉਣ ਵਾਲੀ ਕਿੱਥੇ ਆਪਣੇ? ਸੰਜੇ ਝੋਨਾ ਕੱਟਣ ਵਾਲੀ ਆ। ਨਹੀਂ, ਝੋਨਾ ਲਾਉਣ ਵਾਲੀ ਕਿਹੜੀ ਸਾਈਡ ਹੈਗੀ ਆ ਨਾ?
ਅੱਛਾ, ਆਪਣੇ ਕੋਲ ਹੀ ਆ।
ਆਹੋ, ਉੱਥੇ ਹੈਗੇ ਸਰਦਾਰ ਜੀ ਆਪਣੇ। ਹੈਗੇ ਨੇ।
ਝੋਨਾ ਲਾਉਣ ਵਾਲੀ ਕਬੂਤਾ ਦੀ
ਦੱਸਣਾ ਚਾਹਾਂਗਾ ਕਿ ਫ੍ਰੀ ਆਫ ਕਾਸਟ ਹੈ, ਕੋਈ ਵੀ ਪੈਸਾ ਨਹੀਂ ਲਿਆ ਜਾ ਰਿਹਾ ਇਸ ਫਾਰਮ ਦੇ ਲਈ।
ਕੀ ਪ੍ਰਾਈਸ ਆ, ਪੁੱਛ ਕੇ ਦੱਸਦੇ ਆ ਤੁਹਾਨੂੰ।
8-9 5 ਲੱਖ ਦੀ ਹੋਊ, 2-3 ਲੱਖ ਦੀ ਹੋਊ।
ਹੋਰ ਕੀ ਨਾ ਬਾਹਲੀ ਹੋਊ, 8-9 ਲੱਖ ਤੋਂ ਉੱਤੇ ਹੋਊ ਇਹ। ਲਿਖਿਆ ਹੋਊ ਤੇ ਰੇਟ।
ਲੋ ਜੀ ਕਿਸਾਨ ਵੀਰੋ, ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ ਨਾ। ਨੌਵੀਂ ਬੁਕਿੰਗ ਹੋ ਗਈ ਬਰਨਾਲੇ ਦੀ, ਨੌਵੀਂ ਬੁਕਿੰਗ ਹੋ ਗਈ। ਕੁਬੋਟਾ, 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 ਕਹਿੰਦੇ ਆ ਗਿਆ ਕੁਬੋਟਾ, ਛਾ ਗਿਆ ਕੁਬੋਟਾ।
14.5 ਲੱਖ ਦੀ ਸਬਸਿਡੀ ਵਗੈਰਾ?
31 ਬੁਕਿੰਗ ਹੋ ਚੁੱਕੀ ਹੈ ਕਿਸਾਨ ਵੀਰੋ, ਹਜੇ ਤੱਕ 31 ਬੁਕਿੰਗ ਹੋ ਚੁੱਕੀ ਹੈ।
480 ਬੰਦੇ ਨੂੰ ਆ, 6 ਲੱਖ ਰੁਪਈਆ ਲੇਡੀ ਨੂੰ।
ਅੱਛਾ, 14 ਲੱਖ ਦੇ ਵਿੱਚੋਂ 6 ਲੱਖ ਕੱਢ ਕੇ 8 ਦੀ ਰਹਿ ਜੂ ਮੰਨ ਲਓ।
ਨੌਵੀਂ ਬੁਕਿੰਗ ਹੋ ਗਈ ਬਰਨਾਲੇ ਦੀ, 13 ਬੁਕਿੰਗ ਹੋ ਗਈ ਹੈ ਜੀ ਮੋਗੇ ਦੀ ਸੁੱਖ ਇੰਪਲੀਮੈਂਟ ਦੀ।
8 ਦੀ ਕਿਹਾ ਜੀ ਨਾ ਤੈਨੂੰ। 14 ਲੱਖ ਦੀ ਹੈਗੀ ਤੇ 6 ਲੱਖ ਸਬਸਿਡੀ ਆ ਤੇ 8 ਲੱਖ ਦੀ ਰਹਿ ਜਾਂਦੀ ਆ।
ਕਹਿੰਦੇ 10-10 ਲੱਖ ਦੇ ਟਰੈਕਟਰ ਕਰਤੇ ਕੁਬੋਟਾ ਨੇ, 10-10 ਲੱਖ ਦੇ ਟਰੈਕਟਰ, ਜਿਹੜੇ 11,85,000 ਦੇ ਟਰੈਕਟਰ ਹੁੰਦੇ ਸੀ, 10-10 ਲੱਖ ਦੇ ਟਰੈਕਟਰ ਕਰਤੇ ਕੰਪਨੀ ਨੇ।
ਕਬੂਤਰ ਵਾਲਿਆਂ ਦੀ ਆ, ਝੋਨਾ ਲਗਾਉਣ ਵਾਲੀ।
ਕੁਬੋਟਾ, ਕੁਬੋਟਾ, ਕੁਬੋਟਾ।
ਮੇਰਾ ਖਿਆਲ ਸਾਡੀ ਚੂੜੇ ਕੀ ਕਲਾਂ ਮਸ਼ੀਨ ਗਈ ਆ ਪਿੱਛੇ ਜੀ।
ਦੋ ਦਿੱਤੀਆਂ ਇੱਕ।
ਦੋ ਦਿੱਤੀਆਂ ਨੇ, ਤੁਸੀਂ ਵੀ ਦਿੱਤੀਆਂ ਨੇ? ਸਾਡਾ ਜਮਾ ਕੋਲ ਹੀ ਹੈ, 2 ਕਿਲੋਮੀਟਰ ਹੀ।
ਇੰਦਰਪਾਲ ਸਿੰਘ।
ਮੁੰਡੇ ਦਾ ਨਾਮ ਹੋਣਾ ਤੁਹਾਨੂੰ ਆਪਣੇ ਕੋਲ ਪਤਾ ਨਹੀਂ, ਨੰਬਰ ਵਗੈਰਾ ਨੋਟ ਕਰ ਲਓ ਕੋਈ।
ਇੰਦਰਪਾਲ ਨੂੰ ਦੋ ਦਿੱਤੀਆਂ ਨੇ। ਉਹ ਦੋਨੇ ਪਹਿਲਾਂ ਸਬਸਿਡੀ ਆ ਗਈ, ਉਹ ਪਹਿਲਾਂ ਲੈ ਲਈ ਸੀ ਸਬਸਿਡੀ, ਬਾਅਦ ਉਹਨੇ ਦੋ ਭਰੀਆਂ ਸੀ, ਉਹਨੇ ਫਿਰ ਦੋਨਾਂ ਤੇ ਸਬਸਿਡੀ ਆ ਗਈ, ਉਹਨੇ ਦੂਜੀ ਵੀ ਲੈ ਲਈ।
ਅੱਛਾ ਬਾਈ, ਕਾਮਯਾਬ ਆ ਸੰਦ ਯਾਰ।
ਹੈਲੋ, ਕਰੀ 10 ਰੁਪਈਆਂ ਦੀ ਯਾਰ।
ਉਹ ਇੰਦਰਪਾਲ।
ਅੱਛਾ, ਮਤਲਬ ਜਿੰਨਾ
ਕਹਿੰਦੇ ਕੁਬੋਟਾ, ਕੁਬੋਟਾ, ਕੁਬੋਟਾ।
20 ਦੀ ਕਰ ਦੇ, 20 ਦੀ।
ਕਹਿੰਦੇ ਟਰੈਕਟਰ ਛੋਟੇ ਹੋਣ ਜਾਂ ਵੱਡੇ, ਮੇਲੇ ਦੇ ਵਿੱਚ ਕੰਪਨੀ ਨੇ ਬਹੁਤ ਵਧੀਆ ਵਧੀਆ ਆਕਰਸ਼ਕ ਆਫਰ ਕੱਢੇ।
ਆ ਕਰ ਦੇ, ਪਾ ਦੇ, ਪਾ ਦੇ।
ਕਿਸਾਨ ਵੀਰੋ, ਇੱਕ ਵਾਰੀ ਸਟਾਲ ਤੇ ਵਿਜ਼ਿਟ ਕਰੋ, ਟਰੈਕਟਰਾਂ ਦੀ ਜਾਣਕਾਰੀ
ਬਲਜਿੰਦਰ ਸਿੰਘ
ਲਓ ਵੀ ਇਹਦੀ ਬੁਕਿੰਗ ਕਰਾਤੀ ਆਪਾਂ।
ਲਓ, ਆਫਰਾਂ ਦੀ ਜਾਣਕਾਰੀ ਲਓ।
14 ਲੱਖ ਦੀ ਆ ਤੇ
10-10 ਲੱਖ ਦੇ ਕਹਿੰਦੇ ਟਰੈਕਟਰ ਕਰਤੇ ਕੰਪਨੀ ਨੇ ਮੇਲੇ ਦੇ ਵਿੱਚ, ਕੁਬੋਟਾ ਨੇ 10-10 ਲੱਖ ਦੇ ਟਰੈਕਟਰ।
ਸਬਸਿਡੀ ਕੱਟ ਕੇ 8 ਲੱਖ ਦੀ ਪੈਂਦੀ ਆ, 6 ਤੱਕ ਸਬਸਿਡੀ ਆਉਂਦੀ ਆ।
ਟਰੈਕਟਰ ਛੋਟਾ ਹੋਵੇ ਜਾਂ ਵੱਡਾ, ਹਰ ਇੱਕ ਟਰੈਕਟਰ ਦੇ ਉੱਤੇ ਕੰਪਨੀ ਨੇ ਬਹੁਤ ਵਧੀਆ ਸਕੀਮ ਰੱਖੀ ਹੈ ਜੀ। ਨਿੱਕੇ ਟਰੈਕਟਰਾਂ ਦੇ 35-35 ਹਜ਼ਾਰ ਰੁਪਏ ਦੇ ਕੈਸ਼ ਦੇ ਰਹੀ ਹੈ ਕੰਪਨੀ। ਨਿੱਕੇ ਟਰੈਕਟਰਾਂ ਦੇ 35-35 ਹਜ਼ਾਰ ਦੇ ਕੈਸ਼ਬੈਕ ਦੇ ਰਹੀ ਹੈ ਕੰਪਨੀ। 42 ਐਚਪੀ ਟਰੈਕਟਰ ਤੇ 1 ਲੱਖ ਦੀ ਪੋਟੈਟੋ ਸਬਸਿਡੀ ਦੇਈ ਹੈ। ਬੱਲੇ ਬੱਲੇ ਕਰਾਤੀ ਕਿਸਾਨ ਵੀਰੋ ਕੁਬੋਟਾ ਕੰਪਨੀ ਨੇ। ਕਹਿੰਦੇ 42 ਐਚਪੀ ਟਰੈਕਟਰ ਤੇ 1 ਲੱਖ ਦੀ ਪੋਟੈਟੋ ਸਬਸਿਡੀ ਹੈ ਜੀ। 45 ਤੇ 55 ਐਚਪੀ ਤੇ ਆਈਫੋਨ 17 ਜੀ। ਇਹ ਕੰਪਨੀ ਆਈਫੋਨ 17 ਵੱਡੇ ਟਰੈਕਟਰਾਂ ਦੇ ਨਾਲ।
ਕੁਬੋਟਾ, ਕੁਬੋਟਾ, ਕੁਬੋਟਾ। ਕਹਿੰਦੇ ਆ ਗਿਆ ਕੁਬੋਟਾ, ਛਾ ਗਿਆ ਕੁਬੋਟਾ। ਪਿਛਲੇ 3 ਸਾਲਾਂ 'ਚ ਕਹਿੰਦੇ ਪੰਜਾਬ ਦੇ ਕਿਸਾਨ ਦੀ ਪਹਿਲੀ ਪਸੰਦ ਬਣੀ ਹੈ ਕੁਬੋਟਾ। ਚਲਾਉਣ ਦੇ ਵਿੱਚ ਕਹਿੰਦੇ ਆਰਾਮਦਾਇਕ ਹੈ, ਸਾਇਲੈਂਟ ਹੈ ਟਰੈਕਟਰ ਪੂਰਾ। ਡੀਜ਼ਲ ਬਚਾਵੇ, ਕਿਸਾਨ ਦਾ ਟਾਈਮ ਬਚਾਵੇ।
ਮਿਹਨਤ ਵਾਲੀ ਆ।
ਨੈਟ ਬਾਈ ਤੇ ਚੱਲਦਾ ਓਏ।
ਤਕਨੀਕ ਨਾਲ ਟਰੈਕਟਰ ਜੀ, ਜਿਹੜਾ 11,85,000 ਦਾ ਟਰੈਕਟਰ ਹੁੰਦਾ ਸੀਗਾ ਕਿਸਾਨ ਨੂੰ।
14 ਲੱਖ ਦੀ ਪੈਂਦੀ ਹੈ ਜੀ ਆਹ ਝੋਨੇ ਵਾਲੀ, ਤੇ ਸਬਸਿਡੀ ਆ ਕੇ ਦੀ ਰਹਿ ਜਾਂਦੀ ਆ, 6 ਲੱਖ ਸਬਸਿਡੀ ਆ ਤੇ ਕੁਬੋਟਾ ਵਾਲਿਆਂ ਦੀ ਆ। ਤੇ ਆਹ ਗ੍ਰਾਈਂਡਰ ਆ ਗਿਆ। ਭਾ ਮਿਰਚੇ ਵਾਲੇ ਹੈ ਨਾ ਓਏ। KS Agrotech.
ਮਰ ਗਿਆ ਮੈਂ ਗੋਲੀ ਮਾਰੂ ਤੇ।
ਆ ਆਉਂਦੇ ਆ ਜ਼ੀਰੋ ਡਰਿਲ 82,000 ਰੁਪਏ ਦੀ, 5000 ਡਿਸਕਾਊਂਟ। ਕੰਪਿਊਟਰ ਕਰਾਹਾ 3.5। ਓਏ ਆ ਜਾਓ ਇੱਧਰ, ਚੀਜ਼ਾਂ ਦੇਖਣ ਆਏ ਆ।
ਜਾਂ ਮੈਂ ਦੱਸ ਦੇ ਨਾ ਤੈਨੂੰ, ਮੈਂ ਦੱਸ ਦੇ ਨਾ। ਮੈਂ ਪਹਿਲਾਂ ਕਿਵੇਂ ਪਾਇਆ, ਤੂੰ ਪਾ ਦੇਂਗਾ ਇਹਨੂੰ? ਨਹੀਂ ਮੈਂ ਪਤਾ ਤੂੰ ਕਿੰਨੇ।
ਨਿਊ ਹਾਲੈਂਡ।
ਅਗਲੇ ਦੇ ਕਹਿਣ ਦੇ ਅਨੁਸਾਰ ਤਾਂ ਚੱਲਿਆ ਨਹੀਂ। ਇਹਦਾ ਬੜਾ ਮਹਿੰਗਾ।
ਵੀਡੀਓ ਪਾਈ ਬਾਈ 24 ਲੱਖ, ਇੰਨਾ ਮਹਿੰਗਾ ਕਿੱਥੇ ਆਇਆ? 22 ਮਾਡਲ 22 ਲੱਖ ਦਾ।
ਮਗਰ ਕੀ ਹੈ ਇਹਦੇ ਓਏ?
ਕਿਵੇਂ ਸਿਸਟਮ ਆ ਇਹ?
ਘਰੋਂ ਬੈਠ ਕੇ ਚੱਲੇ ਜੂਗਾ। ਤੁਸੀਂ ਮਾਰੋਗੇ ਬਈ।
ਲੈ ਵੀਡੀਓ ਬਣਾ ਲਈ। ਬੈਠ ਕੇ ਚਲਾਉਣ ਵਾਲਾ।